ਮਾਰੂ ਮਹੱਲਾ ਤੀਜਾ। ਆਪੇ ਸ੍ਰਿਸ਼ਟ ਹੁਕਮ ਸਭ ਸਾਜੀ, ਆਪੇ ਥਾਪ ਉਥਾਪ ਨਿਵਾਜੀ।
ਹਾਂਜੀ, ਆਪੇ ਥਾਪ ਉਥਾਪ ਨਿਵਾਜੀ।
ਆਪੇ ਨਿਆਉ ਕਰੇ ਸਭ ਸਾਚਾ, ਸਾਚੇ ਸਾਚ ਮਿਲਾਏ ਦਾ। ਕਾਇਆ ਕੋਟ ਹੈ ਆਕਾਰਾ।
ਹਾਂ, ਕਾਇਆ ਕੋਟ ਹੈ ਆਕਾਰਾ।
ਮਾਇਆ ਮੋਹ ਪਸਰਿਆ ਪਾਸਾਰਾ। ਬਿਨ ਸਬਦੈ ਭਸਮੈ ਕੀ ਢੇਰੀ, ਖੇਹੂ ਖੇਹ ਰਲਾਏ ਦਾ। ਕਾਇਆ ਕੰਚਨ ਕੋਟ ਅਪਾਰਾ, ਜਿਸ ਵਿੱਚ ਰਵਿਆ ਸ਼ਬਦ ਅਪਾਰਾ। ਗੁਰਮੁਖ ਗਾਵੈ ਸਦਾ ਗੁਣ ਸਾਚੇ, ਮਿਲ ਪ੍ਰੀਤਮ ਸੁਖ ਪਾਏ ਦਾ। ਕਾਇਆ ਹਰ ਮੰਦਰ ਹਰ ਆਪ ਸਵਾਰੇ,
ਹਰ ਆਪ ਸਵਾਰੇ।
ਤਿਸ ਵਿੱਚ ਹਰ ਜੀਉ ਵਸੈ ਮੁਰਾਰੇ।
ਤਿਸ ਵਿੱਚ ਇੱਥੇ ਵਿਸਰਾਮ ਲਾਉਣਾ ਹੈ। ਹਰ ਜੀਉ ਵਸੈ ਮੁਰਾਰੇ।
ਗੁਰ ਕੈ ਸ਼ਬਦ ਵਣਜਣ ਵਾਪਾਰੀ, ਨਦਰੀ ਆਪ ਮਿਲਾਏ ਦਾ। ਸੋ ਸੂਚਾ ਜੇ ਕ੍ਰੋਧ ਨਵਾਰੇ, ਸਬਦੇ ਬੂਝੈ ਆਪ ਸਵਾਰੇ। ਆਪੇ ਕਰੇ ਕਰਾਏ ਕਰਤਾ,
ਆਪੇ ਕਰੇ ਕਰਾਏ ਕਰਤਾ।
ਆਪੇ ਮਨ ਵਸਾਏ ਦਾ। ਨਿਰਮਲ ਭਗਤ ਹੈ ਨਿਰਾਲੀ,
ਨਿਰਮਲ ਭਗਤ ਹੈ ਨਿਰਾਲੀ।
ਮਨ ਤਨ ਧੋਵਹਿ ਸ਼ਬਦ ਵਿਚਾਰੀ। ਅਣਦਿਨ ਸਦਾ ਰਹੈ ਰੰਗ ਰਾਤਾ, ਕਰ ਕਿਰਪਾ ਭਗਤ ਕਰਾਏ ਦਾ। ਇਸ ਮੰਦਰ ਇਸ ਮਨ ਮੰਦਰ ਮਹਿ ਮਨੁਆ ਧਾਵੈ,
ਇਸ ਮਨ ਮੰਦਰ ਮਹਿ ਮਨੁਆ ਧਾਵੈ।
ਸੁਖ ਪੱਲਰ ਤਿਆਗ ਮਹਾ ਦੁਖ ਪਾਵੈ। ਬਿਨ ਸਤਿਗੁਰ ਭੇਟੇ ਠੌਰ ਨਾ ਪਾਵੈ।
ਆਪੇ ਖੇਲ ਕਰਾਏ ਦਾ।
ਬਿਨ ਸਤਿਗੁਰ ਭੇਟੇ ਠੌਰ ਨਾ ਪਾਵੈ, ਆਪੇ ਖੇਲ ਕਰਾਏ ਦਾ। ਆਪ ਅਪਰੰਪਰ ਆਪ ਵਿਚਾਰੀ, ਆਪੇ ਮੇਲੇ ਕਰਨੀ ਸਾਰੀ। ਕਿਆ ਕੋ ਆਪ ਅਪਰੰਪਰ ਆਪ ਵਿਚਾਰੀ, ਆਪੇ ਮੇਲੇ ਕਰਨੀ ਸਾਰੀ। ਕਿਆ ਕੋ ਕਾਰ ਕਰੇ ਵਿਚਾਰਾ, ਆਪੇ ਬਖਸ਼ ਮਿਲਾਏ ਦਾ। ਆਪੇ ਸਤਿਗੁਰ ਮੇਲੇ ਪੂਰਾ, ਸੱਚਾ ਸ਼ਬਦ ਮਹਾਬਲ ਸੂਰਾ। ਆਪੇ ਮੇਲੇ ਦੇ ਵਡਿਆਈ, ਸੱਚੇ ਸਿਓ ਚਿਤ ਲਾਏ ਦਾ। ਘਰ ਹੀ ਅੰਦਰ ਸਾਚਾ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਨਾਮ ਨਿਧਾਨ ਵਸਿਆ ਘਟ ਅੰਤਰ, ਰਸਨਾ ਨਾਮ ਧਿਆਏ ਦਾ।
ਰਸਨਾ ਨਾਮ ਧਿਆਏ ਦਾ।
ਦਿਸੰਤਰ ਭਵੈ ਅੰਤਰ ਨਹੀਂ ਭਾਲੇ, ਮਾਇਆ ਮੋਹ ਬੱਧਾ ਜਮ ਕਾਲੇ। ਜਮ ਕੀ ਫਾਸੀ ਕਬਹੂ ਨ ਟੂਟੈ,
ਜਾਮ ਕੀ ਫਾਸੀ ਕਬਹੂ ਨ ਟੂਟੈ।
ਦੂਜੈ ਭਾਇ ਪ੍ਰਮਾਇ ਦਾ। ਜਾਪ ਤਪ ਸੰਜਮ ਹੋਰ ਕੋਈ ਨਾਹੀ, ਜਬ ਲਗ ਗੁਰ ਕਾ ਸ਼ਬਦ ਨ ਕਮਾਹੀ।
ਜਬ ਲਗ ਇੱਥੇ ਵਿਸਰਾਮ ਹੈ। ਗੁਰ ਕਾ ਸ਼ਬਦ ਨ ਕਮਾਹੀ।
ਗੁਰ ਕੈ ਸ਼ਬਦ ਮਿਲਿਆ ਸੱਚ ਪਾਇਆ, ਸੱਚੇ ਸੱਚ ਸਮਾਏ ਦਾ। ਕਾਮ ਕ੍ਰੋਧ ਸਬਲ ਸੰਸਾਰਾ,
ਸਬਲ ਪੋਲਾ ਬੋਲਣਾ ਹੈ। ਕਾਮ ਕ੍ਰੋਧ ਸਬਲ ਸੰਸਾਰਾ।
ਬਹੁ ਕਰਮ ਕਮਾਵਹਿ ਸਭ ਦੁੱਖ ਕਾ ਪਸਾਰਾ। ਸਤਿਗੁਰ ਸੇਵਹਿ ਸੇ ਸੁਖ ਪਾਵਹਿ, ਸੱਚੈ ਸ਼ਬਦ ਮਿਲਾਏ ਦਾ। ਪੌਣ ਪਾਣੀ ਹੈ ਬੈਸੰਤਰ, ਮਾਇਆ ਮੋਹ।
ਹਾਂਜੀ, ਪੌਣ ਪਾਣੀ ਹੈ ਬੈਸੰਤਰ।
ਮਾਇਆ ਮੋਹ ਵਰਤੈ ਸਭ ਅੰਤਰ। ਜਿਨ ਕੀਤੇ ਜਾ ਤਿਸੈ ਪਛਾਣੈ, ਮਾਇਆ ਮੋਹ ਚੁਕਾਏ ਦਾ।
ਮਾਇਆ ਮੋਹ ਚੁਕਾਏ ਦਾ।
ਇਕ ਮਾਇਆ ਮੋਹ ਗਰਭ ਵਿਆਪੇ, ਹਉਮੈ ਹੋਏ ਰਹੇ ਹੈ ਆਪੇ।
ਇਹ ਵਿਸਰਾਮ ਹਉਮੈ ਪਦ ਤੇ ਲਾਉਣਾ ਹੈ। ਹਉਮੈ ਹੋਏ ਰਹੇ ਹੈ ਆਪੇ।
ਜਮ ਕਾਲੈ ਕੀ ਖਬਰ ਨਾ ਪਾਈ, ਅੰਤ ਗਿਆ ਪਛਤਾਏ ਦਾ। ਜਿਨ ਉਪਾਏ ਸੋ ਬਿਦ ਜਾਣੈ, ਗੁਰਮੁਖ ਦੇਵੈ ਸ਼ਬਦ ਪਛਾਣੈ। ਨਾਨਕ ਦਾਸ ਕਹੈ ਬੇਨੰਤੀ, ਸਚ ਨਾਮ ਚਿਤ ਲਾਏ ਦਾ।
ਮਾਰੂ ਮਹੱਲਾ ਤੀਜਾ। ਆਦ ਜੁਗਾਦ ਦਇਆ ਪਤ ਦਾਤਾ।
ਆਦ ਜੁਗਾਦ ਦਇਆ ਪਤ ਦਾਤਾ।
ਪੂਰੇ ਗੁਰ ਕੈ ਸ਼ਬਦ ਪਛਾਤਾ। ਤੁਧਨੋ ਸੇਵਹਿ ਸੇ ਤੁਝਹਿ ਸਮਾਵਹਿ, ਤੂੰ ਆਪੇ ਮੇਲ ਮਿਲਾਇਦਾ। ਅਗਮ ਅਗੋਚਰ ਕੀਮਤ ਨਹੀਂ ਪਾਈ, ਜੀ ਅਜੰਤ ਤੇਰੀ ਸਰਣਾਈ। ਜਿਉ ਤੁਧ ਭਾਵੈ ਤਿਵੈ ਚਲਾਵਹਿ, ਤੂੰ ਆਪੇ ਮਾਰਗ ਪਾਇਦਾ। ਹੈ ਭੀ ਸਾਚਾ ਹੋਸੀ ਸੋਈ, ਆਪੇ ਸਾਜੇ ਅਵਰ ਨਾ ਕੋਈ। ਸਭਨਾ ਸਾਰ ਕਰੇ ਸੁਖ ਦਾਤਾ, ਸਭਨਾ ਸਾਰ ਕਰੇ ਸੁਖ ਦਾਤਾ, ਆਪੇ ਰਿਜਕ ਪਹੁੰਚਾਇਦਾ। ਅਗਮ ਅਗੋਚਰ ਅਲਖ ਅਪਾਰਾ, ਕੋਇ ਨਾ ਜਾਣੈ ਤੇਰਾ ਪਰਵਾਰਾ।
ਆਪਣਾ ਆਪ ਪਛਾਣਹਿ ਆਪੇ, ਗੁਰਮਤੀ ਆਪ ਬੁਝਾਇਦਾ।
ਹਾਂ, ਬੁੱਝਾ ਇਹਦਾ।
ਪਾਤਾਲ ਪੁਰੀਆ ਲੋਅ ਆਕਾਰਾ, ਤਿਸ ਵਿੱਚ ਵਰਤੈ ਹੁਕਮ ਕਰਾਰਾ। ਹੁਕਮੇ ਸਾਜੇ ਹੁਕਮੇ ਢਾਹੇ, ਹੁਕਮੇ ਮੇਲ ਮਿਲਾਏ ਦਾ। ਹੁਕਮੈ ਬੂਝੈ ਸੋ ਹੁਕਮ ਸਲਾਹੇ, ਅਗਮ ਅਗੋਚਰ ਵੇ ਪਰਵਾਹੇ। ਜੇਹੀ ਮਤ ਦੇਹ ਸੋ ਹੋਵੈ, ਤੂੰ ਆਪੇ ਸ਼ਬਦ ਬੁਝਾਏ ਦਾ। ਅਨ ਦਿਨ ਆਰਜਾ ਛਿਜਦੀ ਜਾਏ,
ਅਨ ਦਿਨ, ਇੱਥੇ ਵਿਸਰਾਮ ਲਾ ਦਿਓ। ਅਨ ਦਿਨ ਆਰਜਾ ਛਿਜਦੀ ਜਾਏ।
ਅਨ ਦਿਨ ਆਰਜਾ ਛਿਜਦੀ ਜਾਏ, ਰੈਨ ਦਿਨਸ ਦੁਇ ਸਾਖੀ ਆਏ।
ਦੋਏ, ਹਾਂ, ਦੋਏ ਪਦ ਤੇ ਵਿਸਰਾਮ ਹੈ।
ਰੈਨ ਦਿਨਸ ਦੁਇ ਸਾਖੀ ਆਏ। ਮਨ ਮੁਖ ਅੰਧ ਨ ਚੇਤੈ ਮੂੜਾ,
ਨਹੀਂ, ਮਨਮੁਖ ਅੰਧ, ਇੱਥੇ ਠਮਕ ਲਾ ਦੇਣੀ ਹੈ। ਨਾ ਚੇਤੈ ਮੂੜਾ, ਇੱਥੇ ਵਿਸਰਾਮ ਹੈ।
ਮਨ ਮੁਖ ਅੰਧ ਨ ਚੇਤੈ ਮੂੜਾ, ਸਿਰ ਉਪਰ ਕਾਲ ਰੂਆਏ ਦਾ।
ਸਿਰ ਉੱਪਰ ਠਮਕ, ਕਾਲ ਰੂਆਏ ਦਾ, ਕਾਲ ਰੂ ਨਹੀਂ ਕਹਿ ਦੇਣਾ, ਕਾਲ ਰੂਆਏ ਦਾ।
ਮਨ ਮੁਖ ਅੰਧ ਨਾ ਚੇਤੈ ਮੂੜਾ, ਸਿਰ ਉਪਰ ਕਾਲ ਰੂਆਏ ਦਾ। ਮਨ ਤਨ ਸੀਤਲ ਗੁਰ ਚਰਣੀ ਲਾਗਾ, ਅੰਤਰ ਭਰਮ ਗਿਆ ਭਉ ਭਾਗਾ। ਸਦਾ ਆਨੰਦ ਸੱਚੇ ਗੁਣ ਗਾਵਹਿ, ਸੱਚ ਬਾਣੀ ਬੋਲਾਏ ਦਾ। ਜਿਨ ਤੂੰ ਜਾਤਾ ਕਰਮ ਵਿਧਾਤਾ,
ਜਿਨ ਤੂੰ ਜਾਤਾ ਕਰਮ ਵਿਧਾਤਾ।
ਜਿਨ ਤੂੰ ਜਾਤਾ ਕਰਮ ਵਿਧਾਤਾ, ਪੂਰੈ ਭਾਗ ਗੁਰ ਸ਼ਬਦ ਪਛਾਤਾ। ਜਾਤ ਪਾਤ ਸੱਚ ਸੱਚਾ ਸੱਚ ਸੋਈ,
ਜਾਤ ਪਾਤ ਸੱਚ ਸੱਚਾ ਸੱਚ ਸੋਈ।
ਜਾਤ ਪਾਤ ਸੱਚ ਸੱਚਾ ਸੱਚ ਸੋਈ, ਹਉਮੈ ਮਾਰ ਮਿਲਾਏ ਦਾ। ਮਨ ਕਠੋਰ ਦੂਜੈ ਭਾਇ ਲਾਗਾ, ਭਰਮੇ ਭੂਲਾ ਫਿਰੈ ਅਭਾਗਾ। ਕਰਮ ਹੋਵੈ ਤਾ ਸਤਿਗੁਰ ਸੇਵੇ, ਸਹਜੇ ਹੀ ਸੁਖ ਪਾਇਦਾ। ਲੱਖ 84 ਆਪ ਉਪਾਏ, ਮਾਨਸ ਜਨਮ ਗੁਰ ਭਗਤ ਦ੍ਰਿੜਾਏ। ਬਿਨ ਭਗਤੀ ਬਿਸਟਾ ਵਿੱਚ ਵਾਸਾ, ਬਿਸਟਾ ਵਿੱਚ ਫਿਰ ਪਾਇਦਾ। ਕਰਮ ਹੋਵੈ ਗੁਰ ਭਗਤ ਦ੍ਰਿੜਾਏ, ਵਿਣ ਕਰਮਾ ਕਿਉ ਪਾਇਆ ਜਾਏ। ਆਪੇ ਕਰੇ ਕਰਾਏ ਕਰਤਾ, ਜਿਉ ਭਾਵੈ ਤਿਵੈ ਚਲਾਇਦਾ। ਸਿਮਰਿਤ ਸਾਸਤ ਅੰਤ ਨਾ ਜਾਣੈ, ਮਨ ਮੂਰਖ ਅੰਧਾ ਤਤ ਨਾ ਪਛਾਣੈ।
ਆਪੇ ਕਰੇ ਕਰਾਏ ਕਰਤਾ, ਆਪੇ ਭਰਮ ਭੁਲਾਇਦਾ। ਸਭ ਕਿਛ ਆਪੇ ਆਪ ਕਰਾਏ।
ਸਭ ਕਿਛ ਆਪੇ ਆਪ ਕਰਾਏ।
ਆਪੇ ਸਿਰ ਸਿਰ ਧੰਦੈ ਲਾਏ।
ਆਪੇ ਸਿਰ ਸਿਰ ਧੰਦਾ ਲਾਏ, ਆਪੇ ਪਦ ਤੇ ਵਿਸਰਾਮ।
ਆਪੇ ਸਿਰ ਸਿਰ ਧੰਦੈ ਲਾਏ। ਆਪੇ ਥਾਪ ਉਥਾਪੇ ਵੇਖੈ, ਗੁਰਮੁਖ ਆਪ ਬੁਝਾਇਦਾ। ਸੱਚਾ ਸਾਹਿਬ ਗਹਿਰ ਗੰਭੀਰਾ, ਸਦਾ ਸਲਾਹੀ ਤਾ ਮਨ ਧੀਰਾ। ਅਗਮ ਅਗੋਚਰ ਕੀਮਤ ਨਹੀਂ ਪਾਈ, ਗੁਰਮੁਖ ਮਨ ਵਸਾਇਦਾ।
ਗੁਰਮੁਖ ਮਨ ਵਸਾਏ ਦਾ।
ਅਗਮ ਅਗੋਚਰ ਕੀਮਤ ਨਹੀਂ ਪਾਈ, ਗੁਰਮੁਖ ਮਨ ਵਸਾਇਦਾ। ਆਪ ਨਿਰਾਲਮ ਹੋਰ ਧੰਦੈ ਲੋਈ, ਗੁਰ ਪਰਸਾਦੀ ਬੂਝੈ ਕੋਈ। ਨਾਨਕ ਨਾਮ ਵਸੈ ਘਾਟ ਅੰਤਰ, ਗੁਰਮਤੀ ਮੇਲ ਮਿਲਾਇਦਾ।
ਮਾਰੂ ਮਹੱਲਾ ਤੀਜਾ। ਜੁਗ 36 ਕੀਓ ਗੁਬਾਰਾ। ਤੂੰ ਆਪੇ ਜਾਣਹਿ ਸਿਰਜਨਹਾਰਾ, ਹੋਰ ਕਿਆ ਕੋ ਕਹੈ ਕਿ ਆਖ ਵਖਾਣੈ, ਤੂੰ ਆਪੇ ਕੀਮਤ ਪਾਏ ਦਾ।
ਤੂੰ ਆਪੇ ਕੀਮਤ ਪਾਏਗਾ, ਹੋਰ ਕਿਆ ਕੋ ਕਹੈ, ਇੱਥੇ ਠਮਕ, ਕੇ ਆਖ ਵਖਾਣਾ, ਇੱਥੇ ਵਿਸਰਾਮ ਹੈ। ਤੂੰ ਆਪੇ ਕੀਮਤ ਪਾਏਦਾ।
ਓੰਕਾਰ ਸਭ ਸ੍ਰਿਸ਼ਟ ਉਪਾਈ, ਸਭ ਖੇਲ ਤਮਾਸਾ ਤੇਰੀ ਵਡਿਆਈ। ਆਪੇ ਵੇਕ ਕਰੇ ਸਭ ਸਾਚਾ।
ਆਪੇ ਵੇਕ ਕਰੇ ਸਭ ਸਾਚਾ, ਦੋਵੇਂ ਕੱਕੇ ਬੋਲਨੇ ਹਨ।
ਆਪੇ ਵੇਕ ਕਰੇ ਸਭ ਸਾਚਾ, ਆਪੇ ਭੰਨ ਕਢਾਏ ਦਾ। ਬਾਜੀਗਰ ਇੱਕ ਬਾਜੀ ਪਾਈ, ਪੂਰੇ ਗੁਰ ਤੇ ਨਦਰੀ ਆਈ। ਸਦਾ ਅਲਿਪਤ ਰਹੈ ਗੁਰ ਸਬਦੀ, ਸਾਚੇ ਸਿਉ ਚਿਤ।